ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਮੌਜੂਦ ਹਾਂ ਲੂਣਕਰਨਸਰ ਦੇ ਨੇੜੇ ਪਿੰਡ ਸਹਿਜਰਾਸਰ ਦੇ ਵਿੱਚ ਤੇ ਸਹਿਜਰਾਸਰ ਉਹੀ ਪਿੰਡ ਆ ਜਿਸ ਪਿੰਡ ਦੀਆਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਵਾਇਰਲ ਹੋਈਆਂ ਸੀ ਕਿ ਜਿਸ ਜਗ੍ਹਾ ਤੇ ਧਰਤੀ ਹੈ ਜਿਹੜੀ ਉਹ ਧਸ ਗਈ। ਤੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਹੁਣ ਮੌਕੇ ਦੇ ਹਾਲਾਤ ਕੀ ਨੇ। ਦੋਸਤੋ, ਇਹ ਸਾਹਮਣੇ ਇਹ ਸੜਕ ਕ੍ਰਾਸ ਹੁੰਦੀ ਸੀ ਇੱਥੋਂ ਤੇ ਆ ਸੜਕ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਿ ਕਾਫੀ ਜ਼ਿਆਦਾ ਜਿਹੜਾ ਪਾੜ ਪਿਆ ਹੋਇਆ ਹੈ ਤੇ ਇਹ ਕਾਫੀ ਹਿੱਸਾ ਸੀ ਇਹ ਸੜਕ ਦਾ ਤੇ ਨਾਲ ਹੀ ਸੜਕ ਦੇ ਕੁਝ ਹਿੱਸਾ ਜਿਹੜਾ ਧਰਤੀ ਇੱਥੋਂ ਧਸੀ ਆ ਬਿਲਕੁਲ। ਤੇ ਇਹ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਦਰਖਤ ਸੀ ਟਿੱਬਿਆਂ ਦੇ ਉੱਪਰ ਸੀ ਤੇ ਉਹ ਵੀ ਥੱਲੇ ਜਾ ਚੁੱਕੇ ਆ। ਤੇ ਇੱਥੇ ਕਾਫੀ ਜਿਹੜੀ ਖੋਜ ਪੜਤਾਲ ਵੀ ਕੀਤੀ ਗਈ ਆ, ਪਰ ਸਿਰਫ ਸਾਰਿਆਂ ਦਾ ਅਨੁਮਾਨ ਇਹੀ ਲਾਇਆ ਜਾ ਰਿਹਾ ਕਿ ਸ਼ਾਇਦ ਇੱਥੇ ਪਹਿਲਾਂ ਕੋਈ ਪੁਰਾਣੇ ਸਮਿਆਂ ਦੇ ਵਿੱਚ ਛੱਪੜ ਜਾਂ ਕੋਈ ਪਾਣੀ ਦਾ ਕੂਆਂ ਸੀ ਤੇ ਉਹ ਹੌਲੀ ਹੌਲੀ ਕਰਕੇ ਪਾਣੀ ਸੁੱਕਣ ਦੇ ਕਰਕੇ ਜਿਹੜਾ ਮਿੱਟੀ ਆ ਉਹ ਥੱਲੇ ਚਲੀ ਗਈ ਆ। ਇਹ ਸਿਰਫ ਅੰਦਾਜ਼ੇ ਨੇ, ਪਰ ਹਕੀਕਤ ਕਿਸੇ ਨੂੰ ਵੀ ਪਤਾ ਨਹੀਂ ਹੈ। ਪਰ ਸੋਚਣ ਵਾਲੀ ਗੱਲ ਇਹ ਆ ਕਿ ਇੰਨੇ ਉੱਚੇ ਉੱਚੇ ਇਹ ਰੇਤਾ ਦੇ ਟਿੱਬੇ ਸੀ ਤੇ ਇਹ ਸਾਰੇ ਦੀ ਸਾਰੀ ਮਿੱਟੀ ਆਖਰ ਗਈ ਕਿੱਥੇ ਆ। ਇਹ ਦੋਸਤੋ ਦੇਖ ਰਹੇ ਹਾਂ ਆਪਾਂ ਕਿੰਨਾ ਜਿਹੜਾ ਡੂੰਘਾ ਖੱਡਾ ਬਣ ਚੁੱਕਿਆ ਹੈ ਤੇ ਇਹ ਆਸੇ-ਪਾਸੇ ਜਿਸ ਤਰ੍ਹਾਂ ਦੇਖ ਰਹੇ ਹਾਂ ਸਾਰਾ ਰੇਤਲਾ ਏਰੀਆ ਤੇ ਇਹ ਰੇਤਾ ਦੇ ਵੱਡੇ ਵੱਡੇ ਟਿੱਬੇ ਸੀ ਤੇ ਇਹਨਾਂ ਟਿੱਬਿਆਂ ਤੋਂ ਇਹ ਸੜਕ ਕ੍ਰਾਸ ਹੁੰਦੀ ਸੀ ਤੇ ਇਹ ਸਾਰੇ ਦਾ ਸਾਰਾ ਸੀ ਜਿਹੜਾ ਇਹ ਮਿੱਟੀ ਦਾ ਟਿੱਬਾ ਥੱਲੇ ਧਸ ਗਿਆ। ਇਹ ਸਿਰਫ ਅਨੁਮਾਨ ਹੀ ਨੇ ਕਿ ਇਹ ਹੋਇਆ ਇਹ ਹੋਇਆ, ਪਰ ਹਕੀਕਤ ਦੋਸਤੋ ਕਿਸੇ ਨੂੰ ਵੀ ਪਤਾ ਨਹੀਂ ਹੈ। ਤੇ ਇਹ ਛੋਟੀ ਜਿਹੀ ਵੀਡੀਓ ਸੀ ਜਿਹੜੀ ਤੁਹਾਡੇ ਨਾਲ ਅੱਜ ਆਪਾਂ ਸਾਂਝੀ ਕਰ ਰਹੇ ਹਾਂ। ਇਹ ਰਾਜਸਥਾਨ ਦਾ ਸਹਿਜਰਾਸਰ ਪਿੰਡ ਆ, ਜ਼ਿਲ੍ਹਾ ਬੀਕਾਨੇਰ ਦਾ। ਤੇ ਦੋਸਤੋ ਇਹ ਆਸੇ-ਪਾਸੇ ਸਾਰਾ ਰੇਤਲਾ ਏਰੀਆ ਹੈ। ਇਹ ਰੇਤਲਾ ਏਰੀਆ ਹੋਣ ਕਰਕੇ ਇੱਥੇ ਜ਼ਿਆਦਾ ਜਿਹੜੀਆਂ ਇਹ ਊਠ ਗੱਡੀਆਂ ਚੱਲਦੀਆਂ ਨੇ। ਦੋਸਤੋ ਵੀਡੀਓ ਵਧੀਆ ਲੱਗੀ ਅੱਗੇ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।